ਕੋਈ ਇੱਕ ਸਰਕਾਰ ਨਹੀਂ ਕਹਿ ਸਕਦੀ ਔਰ Punjab ਦੀ ਸਰਕਾਰ ਵੀ ਨਹੀਂ ਕਹਿ ਸਕਦੀ ਕਿ ਕਦੀ ਵੀ ਕੋਈ ਇੱਕ ਪੈਸਾ ਵੀ GST ਦਾ ਰੋਕਾ ਗਿਆ। ਸਰੀਨ ਸਾਹਿਬ ਨੇ ਹੁਣੇ ਥੋੜ੍ਹੇ ਦਿਨ ਪਹਿਲੇ ਮੈंने ਪ੍ਰੈਸ ਕਾਨਫਰੰਸ ਦਿੱਤਾ, ਮੈਂ ਚਾਹਾਂਗਾ ਸਰੀਨ ਸਾਹਿਬ ਉੱਤੇ ਥੋੜ੍ਹਾ ਹੋਰ ਜਾਣਕਾਰੀ ਵੀ ਦੇਣਗੇ ਤੁਹਾਨੂੰ ਕਿ ਜਿਹੜੇ ਝੂਠ ਦਾ ਪੁਲਿੰਦਾ ਬੰਦੇ ਨੇ ਕਿ ਅਸੀਂ ਸੈਂਟਰ ਨੇ GST ਦਾ ਕੋਈ ਪੈਸਾ ਇਹਨਾਂ ਦਾ ਦੇਣਾ ਹੈ, ਉਹ ਨਿਰਾਧਾਰ ਹੈ, ਝੂਠ ਹੈ। ਸਰੀਨ ਸਾਹਿਬ, ਇੱਕ ਮਿੰਟ, ਮੈਂ ਚਾਹਾਂਗਾ ਤੁਸੀਂ ਉਹ ਗੱਲ ਦੱਸੋ ਜ਼ਰੂਰ ਕਿ ਡਿਟੇਲਿੰਗ ਦੱਸ ਦਿਓ।
ਮੈਂ ਅੱਗੇ ਆਪਾਂ ਲਾਸਟ ਵੀਕ ਵੀ ਇਸ ਇਸ਼ੂ ਨੂੰ ਡਿਸਕਸ ਕੀਤਾ ਸੀਗਾ, ਲੇਕਿਨ ਕਈ ਵਾਰੀ ਕੁਝ ਲੋਕ ਇੰਨੇ ਕੁ ਢੀਠ ਔਰ ਬੇਸ਼ਰਮ ਹੁੰਦੇ ਨੇ ਕਿ ਝੂਠ ਨੂੰ ਵੀ ਬਾਰ-ਬਾਰ ਬੋਲਦੇ ਨੇ।
ਡਿਟੇਲ ਦਿਓ।
ਮਤਲਬ ਪੂਰੇ ਡਿਟੇਲ ਦੇਣ ਦੇ ਬਾਅਦ ਵੀ, ਜਿਵੇਂ ਮੈਂ ਦੱਸਿਆ ਸੀ ਤੁਹਾਨੂੰ ਸਾਰਿਆਂ ਨੂੰ ਕਿ ਵੀ ਸਾਰਾ ਜਿਹੜਾ ਪੇਮੈਂਟ ਜਿਹੜੀ ਹੈਗੀ ਸਾਡੀ, ਉਹ ਜਾ ਚੁੱਕੀ ਹੈ ਇਹਨਾਂ ਨੂੰ, ਜਿਹੜਾ ਵੀ 58,000 ਕਰੋੜ ਰੁਪਏ ਬਣਦਾ ਸੀਗਾ। ਔਰ ਉਸ ਦੇ ਬਾਅਦ ਵੀ ਜਿਹੜਾ ਹੈਗਾ ਵਾ, ਇਹ ਹਜੇ ਤੱਕ ਉਹ ਝੂਠ ਪਰੋਸਣ ਤੋਂ ਬਾਜ ਨਹੀਂ ਆ ਰਹੇ। ਔਰ ਜਿਹੜੇ ਇੱਕ ਚੀਜ਼ ਮੈਂ ਹੋਰ ਦੱਸ ਦਿਆਂ, ਇਹ ਸਟੇਟ ਗਵਰਨਮੈਂਟ ਇੱਕ ਹੋਰ ਜਿਹੜਾ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ GST ਦੇ ਨਾਲ ਸਾਨੂੰ ਘਾਟਾ ਹੋਏਗਾ। ਔਰ ਇੱਕ ਹੋਰ ਬੜੀ ਟਰਮੀਨੋਲੋਜੀ ਯੂਜ਼ ਕਰਦੇ ਜੀ ਕਿ ਸਾਡਾ ਹੀ ਪੈਸਾ ਹੈ। ਤੇ ਦੇਸ਼ ਕਿਹਦਾ ਹੈ? ਦੇਸ਼ ਕਿਹਦਾ ਹੈ? ਉਹ ਤੁਹਾਡਾ ਨਹੀਂਗਾ ਜਾਂ ਮੇਰਾ ਨਹੀਂਗਾ?
ਸੜਕਾਂ ਕਿਹਦੀਆਂ ਬਣਦੀਆਂ ਨੇ?
ਔਰ ਫਿਰ ਇੱਕ ਚੀਜ਼ ਹੋਰ ਮੈਂ ਦੱਸ ਦਿਆਂ, ਇਹਦੇ ਨਾਲ ਜੇ ਦੇਸ਼ ਦੀ ਇਕਨੋਮੀ ਨੂੰ ਬੂਸਟ ਮਿਲੇਗਾ ਤੇ ਆਟੋਮੈਟਿਕਲੀ Punjab ਦੀ ਇਕਨੋਮੀ ਨੂੰ ਬੂਸਟ ਮਿਲੇਗਾ। ਔਰ ਮੈਂ ਅੱਜ ਫੇਰ ਸਪਸ਼ਟ ਕਰ ਦਿਆਂ, ਕੇਂਦਰ ਵੱਲ ਇੱਕ ਨਿੱਕਾ ਰੁਪਈਆ ਵੀ Punjab ਸਰਕਾਰ ਦਾ ਕੋਈ GST pending ਨਹੀਂ ਹੈਗਾ। ਹੁਣ ਇਹ ਤੇ ਉਹ ਇੱਕ ਪੰਜਾਬੀ ਦੀ ਕਹਾਵਤ ਹੈ ਨਾ, ਜੇ ਭੂਆ ਦੇ ਮੁੱਛਾਂ ਹੁੰਦੀਆਂ ਤੇ ਫੁੱਫੜ ਹੁੰਦਾ। ਸੋ ਹਿਸਾਬ ਹੈ ਭਗਵੰਤ ਮਾਨ ਸਰਕਾਰ ਦਾ ਹੈ ਕਿ GST ਲਾਗੂ ਨਾ ਹੁੰਦੀ ਤੇ ਸਾਡਾ ਇਹ ਹੁੰਦਾ। ਤੇ ਵੀ ਹੁਣ ਭੂਆ ਨੂੰ ਫੁੱਫੜ ਤੇ ਅਸੀਂ ਬਣਾ ਨਹੀਂ ਸਕਦੇ।
सर, दो सवाल है राहुल गांधी पर हैं। कल राहुल गांधी गुरदासपुर में थे, अमित मालवीय साहब ने ट्वीट भी किया है और बोला है कि वो जबरदस्ती घुसने की कोशिश कर रहे थे, कन्फ्रंटेशन भी हुआ। दूसरा, उनको सिरोपा दिया गया था, उसके ऊपर भी SGPC ने रिएक्ट किया है और बोला इन्वेस्टिगेशन होनी चाहिए because of the 1984 links। क्या बोला?
I expected questions on GST today, but since you have broached the issue, I don't know what the first part, what confrontation happened on the ground. I'm not aware of it. But yes, I have heard about the Siropa part. ਜਿੰਨੀ ਜਾਣਕਾਰੀ ਮੈਨੂੰ ਹੈ ਕਿ ਸਿਰੋਪਾ ਸਾਹਿਬ ਦੇਣ ਤੋਂ ਮਨਾਹੀ ਕੀਤੀ ਗਈ ਹੋਈ ਹੈ ਕਿਸੇ ਵੀ ਪੋਲੀਟੀਕਲ ਫਿਗਰ ਨੂੰ।
ਇਹ SGPC ਔਰ ਸਾਡੀ ਪ੍ਰਬੰਧਕ ਕਮੇਟੀ ਨੇ ਤੈਅ ਕੀਤਾ ਹੋਇਆ। ਔਰ ਸਰੋਪਾ ਸਾਹਿਬ ਉਹਦੀ ਉਲੰਘਣਾ ਕਰਕੇ ਦਿੱਤਾ ਗਿਆ, ਉਹ ਠੀਕ ਨਹੀਂ। ਮੈਂ ਵੀ ਜਾਂਦਾ ਰਿਲੀਜੀਅਸ ਫੰਕਸ਼ਨ ਤੇ, ਅਸੀਂ ਹੱਥ ਜੋੜ ਕੇ ਮਨਾ ਕਰਦੇ ਵੀ ਸਰੋਪਾ ਸਾਹਿਬ ਨਹੀਂ ਲਵਾਂਗੇ, ਕਿਉਂਕਿ ਅਗਰ ਸਾਡੀ ਕਮੇਟੀ ਨੇ, ਸਾਡੇ ਪ੍ਰਬੰਧਕਾਂ ਨੇ ਤੈਅ ਕਰਤਾ ਤਾਂ ਸਾਨੂੰ ਨਹੀਂ ਲੈਣਾ ਚਾਹੀਦਾ। ਇੱਕ ਗੱਲ। ਦੂਜੀ ਗੱਲ, ਇਹਦੇ ਕੋਈ ਝੂਠ ਹੈ ਹੀ ਨਹੀਂ ਕਿ 84 ਵਾਲਾ ਜਿਹੜਾ ਘਟਨਾਕ੍ਰਮ ਹੈ, ਉਸ ਤੋਂ ਬਾਅਦ ਕਿਸੇ ਨੂੰ ਵੀ, ਕਾਂਗਰਸ ਪਾਰਟੀ ਨੂੰ ਕਿਸੇ ਪ੍ਰਕਾਰ ਦਾ ਵੀ ਕੋਈ ਆਨਰ ਨਵਾਜ਼ਣਾ ਨਹੀਂ ਚਾਹੀਦਾ। ਦਿੱਲੀ ਦਾ ਜਿਹੜਾ 84 ਔਰ 80 ਤੋਂ ਲੈ ਕੇ 90 ਤੱਕ ਜਿਹੜਾ Punjab ਵਿੱਚ ਕੋਈ 25,000 ਯੂਥ ਦਾ ਕੋਈ ਪਤਾ ਨਹੀਂ, ਹਿਸਾਬ ਹੀ ਨਹੀਂ ਹੈਗਾ, ਕੋਈ ਜਾਣਕਾਰੀ ਨਹੀਂ ਹੈਗੀ। ਔਰ ਦਿੱਲੀ 'ਚ ਕੋਈ 5000 ਤੋਂ ਜ਼ਿਆਦਾ ਨਿਰਦੋਸ਼ ਸਿੱਖ ਇਲੈਕਸ਼ਨ ਜਿੱਤਣ ਕਰਕੇ, ਸਿਰਫ ਆਪਣੇ ਪੋਲੀਟੀਕਲ ਗੇਨ ਕਰਕੇ, ਕਿਉਂਕਿ ਮੈਂ ਆਪਣੇ ਆਪ ਨੂੰ ਸਾਬਿਤ ਕਰਨਾ ਕਿ ਮੈਂ ਦੇਵੀ ਹਾਂ, ਇਸ ਕਰਕੇ ਉਹ Punjab ਹੋਇਆ। ਔਰ ਉਸ ਤੋਂ ਬਾਅਦ ਫਿਰ ਉਹ ਮਾੜੀ ਘਟਨਾ ਵਾਪਰੀ। ਉਸ ਤੋਂ ਬਾਅਦ ਉਹਨੂੰ ਇਨਕੈਸ਼ ਕਰਨ ਵਾਸਤੇ ਫਿਰ ਜਬ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ ਹੋਈ ਔਰ ਇਲੈਕਸ਼ਨ ਜਿੱਤਿਆ ਗਿਆ। ਦੇਸ਼ ਵਿੱਚ ਪਹਿਲੀ ਵਾਰ ਹੋਇਆ ਕਿ ਦੇਸ਼ ਦੀ ਸਭ ਤੋਂ ਵੱਡੀ ਜਿਹੜੀ ਦੇਸ਼ ਭਗਤ ਕਮਿਊਨਿਟੀ ਹੈ, ਜਿਨ੍ਹਾਂ ਦੇਸ਼ ਕਰਕੇ ਆਪਣੀ ਜਵਾਨੀ ਦਿੱਤੀ, ਆਪਣੀ ਜਾਨਾਂ ਦਿੱਤੀਆਂ। ਮੈਂ ਕਈ ਵਾਰ ਕਹਿੰਦਾ ਟੀਵੀ ਚੈਨਲ 'ਤੇ, ਕਦੀ ਅੱਜ ਤੱਕ ਕਦੀ ਇਹ ਨਹੀਂ ਦੱਸਿਆ ਜਾਂਦਾ ਇਤਿਹਾਸ ਵਿੱਚ, ਆਜ਼ਾਦੀ ਦੇ ਇਤਿਹਾਸ ਵਿੱਚ ਕਿ 60 ਲੋਕਾਂ ਨੂੰ ਮਲੇਰਕੋਟਲੇ 'ਚ ਤੋਪ ਦੇ ਗੋਲੇ ਨਾਲ ਉਡਾਇਆ ਗਿਆ ਸੀ। ਇੱਕ ਕਾਂਗਰਸ ਦਾ ਇੱਕ ਵੀ ਲੀਡਰ ਕੋਈ ਇਹੋ ਜਿਹਾ ਨਹੀਂ ਕਿ ਜਿਹੜਾ ਤੋਪ ਦੇ ਗੋਲੇ ਨਾਲ ਉਡਾਇਆ ਗਿਆ। ਉਹਦੇ ਇੱਕ ਛੋਟੇ ਮਧਰੇ ਕੱਦ ਦਾ ਸੀ, ਉਹ ਪੱਥਰ ਖਿੱਚ ਕੇ ਲਿਆਇਆ, ਕਹਿੰਦੇ ਮੈਂ ਪੱਥਰ ਉੱਤੇ ਖਲੋਤਾ, ਹੁਣ ਚਲਾਓ ਤੋਪ। ਇਹ ਕਹਿੰਦੇ ਔਰ ਇਹ ਕਾਂਗਰਸ ਦੇ ਬਣਨ ਤੋਂ 12 ਸਾਲ ਪਹਿਲੇ, ਗਿਵ ਮੀ ਸੈਕਿੰਡ, ਇਹ ਕਾਂਗਰਸ ਦੇ ਬਣਨ ਤੋਂ 12 ਸਾਲ, 13 ਸਾਲ ਪਹਿਲੇ, 1985, 1885 ਕਾਂਗਰਸ ਬਣੀ, 1872 ਵਿੱਚ ਇਹ ਮਾਮਲਾ ਵਾਪਰਿਆ। ਉਹੋ ਜਿਹੀ ਕੌਮ ਨੂੰ ਤੁਸੀਂ ਐਂਟੀ ਇੰਡੀਆ ਪ੍ਰੋਜੈਕਟ ਕਰਤਾ ਕਿ ਅਸੀਂ ਦੇਸ਼ ਦੇ ਦੁਸ਼ਮਣ ਹਾਂ। ਕਿਉਂ? ਤੁਸੀਂ ਇਲੈਕਸ਼ਨ ਜਿੱਤਣਾ ਸੀ। ਪਹਿਲੀ ਵਾਰ ਹੋਇਆ ਕਿ ਤੁਸੀਂ ਮਾਈਨੋਰਟੀਜ਼ ਨੂੰ ਐਂਟੀ ਇੰਡੀਆ ਪ੍ਰੋਜੈਕਟ ਕਰਕੇ ਮੈਜੋਰਟੀ ਦਾ ਵੋਟ ਹਾਸਲ ਕੀਤਾ ਸੀ। ਤੇ ਇਸ ਕਰਕੇ ਉਹ ਜ਼ਖਮ ਹਰੇ ਨੇ, ਉਹ ਜ਼ਖਮ ਭਰੇ ਨੇ। ਮੋਦੀ ਜੀ ਨੇ ਆਪਣੇ ਵੱਲੋਂ ਬਹੁਤ ਅੱਛੇ ਅੱਛੇ ਕੰਮ ਕੀਤੇ। ਉਹ ਕਰਤਾਰਪੁਰ ਦਾ ਲਾਂਘਾ ਖੋਲ੍ਹਣ ਦੀ ਗੱਲ ਹੋਏ, ਉਹ ਛੋਟੇ ਸਾਹਿਬਜ਼ਾਦਿਆਂ ਦਾ ਸ਼ਹਾਦਤ ਦਾ ਦਿਵਸ ਮਨਾਉਣ ਦੀ ਗੱਲ ਹੋਏ, ਵੀਰ ਬਾਲ ਦਿਵਸ ਮਨਾਉਣ ਦੀ ਗੱਲ ਹੋਏ, ਉਹ ਹੇਮਕੁੰਟ ਸਾਹਿਬ ਦੇ ਰੋਪਵੇ ਦੀ ਗੱਲ ਹੋਏ, ਕਰਤਾਰਪੁਰ ਸਾਹਿਬ ਦੀ ਗੱਲ ਹੋਏ, ਲਗਾਤਾਰ ਕੰਮ ਹੋ ਰਿਹਾ। ਔਰ ਜਿਹੜੇ 84 ਦੇ ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਜਾ ਰਹੀਆਂ ਨੇ। central government ਕੋਲ ਕੋਈ ਨਾ ਕੋਈ ਇਨਪੁਟ ਹੈਗਾ, ਜਿਹਦੇ ਕਰਕੇ ਇਹ ਚਿੰਤਾ ਹੈਗੀ ਕਿ ਜਿਹੜੇ ਲੋਕੀ ਜਾਣਗੇ ਉਹਨਾਂ ਨਾਲ ਸ਼ਰਾਰਤ ਹੋ ਸਕਦੀ ਹੈ।
ਇਹ ਮੈਚ ਜਿਹੜਾ ਹੋਇਆ ਦੁਬਈ ਹੋਇਆ ਸੀ, ਪਾਕਿਸਤਾਨ ਤੇ ਨਹੀਂ ਹੋਇਆ ਨਾ। ਦੁਨੀਆ ਭਰ ਦੇ ਬਾਕੀ ਜਿਹੜੇ ਕੰਟਰੀਜ਼ ਨੇ, ਉਹ ਵੀ ਪਾਕਿਸਤਾਨ ਵਿੱਚ ਆਪਣੀ ਟੀਮ ਨਹੀਂ ਭੇਜਦੇ ਔਰ ਐਡਵਾਈਜ਼ਰੀ ਜਾਰੀ ਕੀਤੀ ਹੋਈ ਹੈ ਕਿ ਪਾਕਿਸਤਾਨ ਟੂਰਿਜ਼ਮ ਵਾਸਤੇ ਵੀ ਨਹੀਂ ਜਾਣਾ। ਇਹ ਹਿੰਦੁਸਤਾਨ ਨਹੀਂ, ਦੁਨੀਆ ਭਰ ਦੇ ਹੋਰ ਬਾਕੀ ਕੰਟਰੀਜ਼ ਨੇ ਵੀ ਐਡਵਾਈਜ਼ਰੀ ਜਾਰੀ ਕੀਤੀ ਹੋਈ ਕਿ ਪਾਕਿਸਤਾਨ ਟੂਰਿਜ਼ਮ ਵਾਸਤੇ ਵੀ ਨਹੀਂ ਜਾਣਾ। ਜਿਹੜੇ ਲੋਕੀ ਕਹਿ ਰਹੇ ਨੇ ਕਿ ਸ਼ਰਧਾਲੂ ਨੂੰ ਰੋਕਿਆ ਗਿਆ, ਗਲਤ ਕਹਿ ਰਹੇ ਨੇ। ਕਰਤਾਰਪੁਰ ਦਾ ਲਾਂਘਾ ਵੀ ਮੋਦੀ ਜੀ ਨੇ ਖੋਲ੍ਹਿਆ ਸੀ।
कौन है पीछे?
ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਮੋਦੀ ਜੀ ਨੇ ਖੋਲ੍ਹਿਆ ਸੀ ਔਰ ਕਰੋਨਾ ਤੋਂ ਬਾਅਦ ਫਿਰ ਵਾਪਸ ਖੋਲ੍ਹਿਆ। ਅਗਰ ਭਾਰਤ ਦੇ ਨਾਗਰਿਕ ਉੱਥੇ ਜਾਣ, ਉੱਥੇ ਕੋਈ ਸ਼ਰਾਰਤ ਹੋ ਜਾਏ ਤੇ ਉਹਦੀ ਚਿੰਤਾ ਕਰਨਾ ਤੇ ਸਰਕਾਰ ਦਾ ਕੰਮ ਹੈ। ਇਹ ਕੋਈ ਦੁਬਈ ਨਹੀਂ ਜਾਣਾ, ਉੱਥੇ ਜਾਣ ਸੇ ਕੋਈ ਰੋਕ ਨਹੀਂ, ਇਹ ਨਨਕਾਣਾ ਸਾਹਿਬ ਜਾਣਾ ਹੈ। ਕੋਈ 19 ਇੱਕੀ ਗੱਲ ਹੋਈ ਦੀ ਜ਼ਿੰਮੇਵਾਰੀ ਕੌਣ ਲਏਗਾ? ਫਿਰ ਕੱਲ੍ਹ ਕੁਐਸਚਨ ਚੱਕਣਗੇ ਕਿ ਨਹੀਂ ਨਹੀਂ ਨਹੀਂ, ਸਰਕਾਰ ਨੇ ਚਿੰਤਾ ਨਹੀਂ ਕੀਤੀ। ਔਰ ਇੰਨੀ ਗੱਲ ਹੈ ਤੇ ਮੈਂ ਭਗਵੰਤ ਮਾਨ ਜੀ ਨੂੰ ਕਹਿੰਦਾ, ਬੇਨਤੀ ਕਰਦਾ, ਭਗਵੰਤ ਮਾਨ ਜੀ, ਤੁਸੀਂ ਲਿਖ ਕੇ ਦੇ ਦਿਓ ਕਿ ਮੈਂ ਸਿਕਿਉਰਿਟੀ ਦੀ ਚਿੰਤਾ ਕਰਨ ਨੂੰ ਤਿਆਰ ਹਾਂ। ਕੋਈ ਕੁਝ ਹੋਏਗੀ ਗੱਲ ਤੇ ਮੇਰੀ ਚਿੰਤਾ ਹੈ, ਮੈਂ ਚਿੰਤਾ ਕਰਾਂਗਾ, ਮੈਂ ਉਹ ਕਵਰ ਦੇਣ ਨੂੰ ਤਿਆਰ ਹਾਂ ਤੇ ਸਰਕਾਰ ਉੱਤੇ ਚਿੰਤਾ ਕਰਦੇ ਕਿ ਉਹ ਸਰਕਾਰ ਉਸ ਬਾਰੇ ਸੋਚ ਸਕਦੀ ਹੈ।